ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਲਕਸ਼ਦੀਪ ਗਿੱਲ ਤੇ ਤੁਸੀਂ ਦੇਖ ਰਹੇ ਹੋ Headlines24। ਪੰਜਾਬ ਦੇ ਮਸ਼ਹੂਰ ਜ਼ਿਲ੍ਹਾ ਬਰਨਾਲਾ ਦਾ ਨਾਮਵਰ ਔਰ ਮਸ਼ਹੂਰ ਵਿੱਦਿਅਕ ਸੰਸਥਾ ਗੁਰਪ੍ਰੀਤ ਹੋਲੀ ਹਾਰਟ ਪਬਲਿਕ ਸਕੂਲ, ਜੋ ਕਿ ludhiana ਬਰਨਾਲਾ ਮੁੱਖ ਮਾਰਗ ਤੇ ਸਥਿਤ ਹੈ, ਜਿੱਥੇ ਅੱਜ ਆਗਾਜ਼ ਪ੍ਰੋਗਰਾਮ ਦਾ ਆਯੋਜਿਤ ਕੀਤਾ ਗਿਆ, ਜੋ ਕਿ ਇੱਕ ਇਲਾਕੇ ਦਾ ਬਹੁਤ ਵੱਡਾ ਸਮਾਗਮ ਸੀ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਚੀਫ ਗੈਸਟ ਦੇ ਤੌਰ ਤੇ ਪਹੁੰਚੇ ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ, ਜਿਨ੍ਹਾਂ ਨੇ ਬੱਚਿਆਂ ਨੂੰ ਮੁਬਾਰਕਬਾਦ ਦਿੰਦਿਆਂ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ, ਉਹਨਾਂ ਨੂੰ ਐਪਰੀਸ਼ੀਏਟ ਕੀਤਾ, ਕਿਉਂਕਿ ਛੋਟੇ ਛੋਟੇ ਮਾਸੂਮ ਤੇ ਸੁੰਦਰ ਸੁੰਦਰ ਡਰੈਸਾਂ ਦੇ ਵਿੱਚ ਬੱਚਿਆਂ ਨੇ ਆਏ ਹੋਏ ਪੇਰੈਂਟਸ ਔਰ ਸਰੋਤਿਆਂ ਨੂੰ ਕੀਲ ਕੇ ਰੱਖ ਦਿੱਤਾ। ਇਸ ਤੋਂ ਉਪਰੰਤ ਸੁਸ਼ੀਲ ਗੋਇਲ ਜੀ, ਜੋ ਕਿ ਸਕੂਲ ਦੇ ਮੈਨੇਜਿੰਗ ਡਾਇਰੈਕਟਰ ਨੇ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਸਾਡੀ ਚੈਨਲ ਦੀ ਟੀਮ ਔਰ ਆਏ ਹੋਏ ਗੈਸਟ ਦੁਆਰਾ ਸਾਡੀ ਚੈਨਲ ਦੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ। ਤੁਸੀਂ ਵੀ ਦੇਖੋ ਉਹਨਾਂ ਨੇ ਕੀ ਕਿਹਾ। ਉਹ ਮੈਂ ਵਰਨਾ ਸਭ ਤੋਂ ਪਹਿਲਾਂ ਸਰ ਬਹੁਤ ਬਹੁਤ ਸਵਾਗਤ ਹੈ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਲੈ ਕੇ?
So first of all, I am Amandeep Kangri, Director, City University, Advisory Member of 61 Schools of India and President of National Chamber of Education Development. First of all, I congratulate to Sushil Goyal ji, Managing Director of this school, and Rakesh ji, Executive Director, and Principal Gurpreet Kaur and Principal Pooja ji. So congratulations all the team members, teachers, students, and all the guests who are present here in this great and splendid event. And this is a very, very great and alluring event. I visited so many schools in a annual function, but this is the great and splendid event. ਤੋ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਸਕੂਲ ਨੇ ਕਿ ਬੱਚਿਆਂ ਨੂੰ ਪਲੇਟਫਾਰਮ ਦਿੱਤਾ ਔਰ ਇੱਕ ਬੱਚੇ ਦੀ ਤਿਆਰੀ ਕਰਨ ਦੇ ਲਈ, ਇੱਕ ਇੱਕ ਟੀਮ ਨੂੰ ਤਿਆਰ ਕਰਨ ਦੇ ਲਈ 10-10 ਦਿਨ ਤੋਂ 15-15 ਦਿਨ ਲੱਗ ਜਾਂਦੇ ਨੇ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਔਰ ਟੀਚਰਸ ਨੇ ਬਹੁਤ ਮਿਹਨਤ ਕੀਤੀ। ਔਰ specially I want to tell to all of you who are watching this video, this school is providing practical and enhancement knowledge along with theory.
ਇਹ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਸਿਰਫ ਨਾਲ ਥਿਉਰੀ ਨਹੀਂ ਪੜ੍ਹਾਈ ਜਾਂਦੀ, ਬੱਚਿਆਂ ਨੂੰ ਪ੍ਰੈਕਟੀਕਲ ਤੇ ਇਨਹਾਂਸਮੈਂਟ ਨੌਲੇਜ ਤੇ ਰਿਪਰੈਜ਼ੈਂਟ ਬਣਾਇਆ ਜਾਂਦਾ, ਸੋ that ਕਿ ਅੱਗੇ ਬੱਚੇ ਪਲੱਸ 2 ਤੋਂ ਬਾਅਦ ਅੱਛਾ ਕੋਰਸ ਚੂਜ਼ ਕਰਨ ਜਾਂ ਅੱਛੀ ਆਪਣੀ ਲਾਈਨ ਪਕੜਨ। ਮਤਲਬ ਬ੍ਰੈਨੋਪੀਡੀਆ ਤੇ ਆਧਾਰਿਤ ਸਕੂਲ ਨੇ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਨੇ ਔਰ ਪ੍ਰੈਕਟੀਕਲ ਦੇ ਵਿੱਚ ਨੰਬਰ 1 ਹੈ ਜੀ ਸਕੂਲ। ਔਰ ਮੈਂ ਦੁਬਾਰਾ ਫਿਰ ਇਹਨਾਂ ਨੂੰ, ਮਤਲਬ ਸਾਡੇ ਮੈਨੇਜਿੰਗ ਡਾਇਰੈਕਟਰ ਜਿਹੜੇ ਹੈਗੇ ਨੇ ਸੁਸ਼ੀਲ ਗੋਇਲ ਜੀ ਔਰ ਰਕੇਸ਼ ਜੀ ਐਗਜ਼ੈਕਟਿਵ ਡਾਇਰੈਕਟਰ, ਔਰ ਪੂਰੇ ਸਾਰੀ ਸਕੂਲ ਦੀ ਟੀਮ ਨੂੰ ਮੈਂ ਵਧਾਈ ਦਿੰਦਾ ਕਿ ਬਹੁਤ ਅੱਛਾ ਇਵੈਂਟ ਸੀਗਾ। ਇੱਦਾਂ ਦੇ ਪਲੇਟਫਾਰਮ ਉਹਨਾਂ ਬੱਚਿਆਂ ਨੂੰ ਅੱਗੇ ਫਿਰ ਮਿਲਦੇ ਰਹਿਣਗੇ। ਔਰ ਮੈਂ ਇੱਕ ਚੀਜ਼ ਦੇਖ ਰਿਹਾ ਕਿ ਬੱਚੇ ਅੱਜ ਦੇ ਫੰਕਸ਼ਨ ਤੋਂ ਬਹੁਤ ਖੁਸ਼ ਨੇ ਔਰ ਪੇਰੈਂਟਸ ਵੀ ਬਹੁਤ ਖੁਸ਼ ਨੇ, ਤੋ ਇਸ ਲਈ ਬਹੁਤ ਅੱਛਾ ਇਵੈਂਟ ਰਿਹਾ ਔਰ ਮੈਂ ਇਹਨਾਂ ਨੂੰ ਅਗੇਨ ਮੁਬਾਰਕਬਾਦ ਦਿੰਦਾ। Thank you.
ਵਿੱਤ ਮੰਤਰੀ ਜੀ ਦਾ, ਸ਼੍ਰੀ ਹਰਪਾਲ ਸਿੰਘ ਚੀਮਾ ਜੀ, ਸਾਡੇ ਐਮਐਲਏ ਕੁਲਵੰਤ ਸਿੰਘ ਪੰਡੋਰੀ ਜੀ ਤੇ ਸਾਡੇ ਬਹੁਤ ਹੀ ਅਜ਼ੀਜ਼ ਅਮਨ ਜੀ, ਜੋ ਕਿ ਸਿਟੀ ਯੂਨੀਵਰਸਿਟੀ ਦੇ ਡਾਇਰੈਕਟਰ ਨੇ, ਔਰ ਸਾਰੇ ਪੇਰੈਂਟਸ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਅੱਛੀ ਕਵਰੇਜ ਕੀਤੀ। ਔਰ ਸਾਰਿਆਂ ਨਾਲੋਂ ਵੱਧ ਜੋ ਮਿਹਨਤ ਕੀਤੀ ਹੈ ਪੇਰੈਂਟਸ ਨੇ ਕੀਤੀ ਹੈ, ਸਾਡੇ ਟੀਚਰ ਸਾਹਿਬਾਨ ਨੇ ਕੀਤੀ ਹੈ ਇਸ ਇਵੈਂਟ ਨੂੰ ਕਾਮਯਾਬ ਕਰਨ ਲਈ। ਉਹ ਬੱਚੇ ਜੋ ਹੈ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਉਹ ਮਿਹਨਤ ਅੱਜ ਨਜ਼ਰ ਵੀ ਆ ਰਹੀ ਹੈ, ਪੇਰੈਂਟਸ ਦੇ ਵਿੱਚ ਖੁਸ਼ੀ ਵੀ ਨਜ਼ਰ ਆ ਰਹੀ ਹੈ। ਔਰ ਜੋ ਅਸੀਂ ਦੇਖ ਰਹੇ ਹਾਂ ਕਿ ਬੱਚਿਆਂ ਦੇ ਫੇਸ 'ਤੇ ਇੱਕ ਗਟਸ ਨੇ, ਜੋ ਇੱਕ ਐਨਰਜੀ ਹੈ, ਉਸ ਨੂੰ ਦੇਖ ਕੇ ਮਤਲਬ ਮਨ ਖੁਸ਼ ਹੁੰਦਾ ਹੈ। ਤਾਂ ਅਸੀਂ ਸਾਰਿਆਂ ਦਾ, ਸਾਰੇ ਪੇਰੈਂਟਸ ਦਾ, ਸਾਰੇ ਇਸ ਇਲਾਕਾ ਨਿਵਾਸੀਆਂ ਦਾ ਅਤੇ ਸਾਰੇ ਜੋ ਸਾਡੇ ਗੈਸਟ, ਜੋ ਅਜ਼ੀਜ਼ ਮਹਿਮਾਨ, ਸਾਰੇ ਪੱਤਰਕਾਰ ਭਾਈਚਾਰਾ, ਸਭ ਦਾ ਅਸੀਂ ਬਹੁਤ ਬਹੁਤ ਮੈਨੇਜਮੈਂਟ ਕੰਨੀਓਂ ਧੰਨਵਾਦ ਕਰਦੇ ਹਾਂ ਜੀ।
हेलो, नमस्कार सभी को।
ਥੋੜਾ ਥੱਲੇ ਸਨੀ, ਥੋੜਾ ਥੱਲੇ। ਹਾਂ ਜੀ।
हेलो, नमस्कार सभी को। मेरा नाम डॉक्टर सुनील कौशल है और I am founder chairman of Edu Future Principals and Teachers Association India। आज सुशील गोयल सर ने मुझे इनवाइट किया था as a guest of honour annual function में। तो ये इनका स्कूल मैं जब पहली बार आया था तो दिल जीत लिया था कि मैं बहुत सारे स्कूलों में ऑल ओवर इंडिया में घुमा हूँ, पंजाब में ये नंबर 1 स्कूल बोलूँगा मैं। मैं अभी भी पूरा एक्सप्लोर कर रहा था कि जितने इनके दो ग्राउंड हैं, इसमें तो चार स्कूल खड़े हो सकते हैं। इन्होंने दो ग्राउंड ही इतने बड़े बड़े बनाए हुए हैं यहाँ पे, तो बिल्डिंग सोचो कैसी होगी। तो मैं बरनाला डिस्ट्रिक्ट, बरनाला, संगरूर, आसपास के जितने भी, ਮੈਂ Punjabi 'ਚ ਬੋਲਦਾ, ਜਿੰਨੇ ਪਿੰਡ ਹੈ, ਸਾਰਿਆਂ ਵਾਸਤੇ, ਬੱਚਿਆਂ ਵਾਸਤੇ, ਸਾਰੇ ਮਾਤਾ ਪਿਤਾ ਵਾਸਤੇ ਮੇਰਾ ਸੰਦੇਸ਼ ਹੈ ਕਿ ਆਪਣੇ ਬੱਚਿਆਂ ਨੂੰ ਸਕੂਲ ਵਿੱਚ ਪੱਕਾ ਲੈ ਕੇ ਇੱਥੇ ਐਡਮਿਸ਼ਨ ਕਰਾਓ, ਕਿਉਂਕਿ ਇਹ ਬੱਚਿਆਂ ਵਾਸਤੇ, ਬਰਨਾਲੇ ਵਾਸਤੇ ਔਰ ਇੱਥੇ ਦੇ ਜਿੰਨੇ ਵਾਸੀ ਹੈ ਉਹਨਾਂ ਵਾਸਤੇ he is doing a great job। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੋਇਆ, it was a big hit। ਔਰ ਇੱਦਾਂ ਦਾ ਤਾਂ ਚੰਡੀਗੜ੍ਹ ਵਿੱਚ ਵੀ ਮੈਂ ਪ੍ਰੋਗਰਾਮ ਨਹੀਂ ਦੇਖਿਆ ਜਿੱਦਾਂ ਦਾ ਪ੍ਰੋਗਰਾਮ ਇੱਦਾਂ ਇੱਥੇ ਹੋਇਆ ਹੈਗਾ। ਇਨਫੈਕਟ ਮੈਂ ਅੱਜ ਚੰਡੀਗੜ੍ਹ ਹੀ ਆ ਰਿਹਾ ਸੀ, ਮੈਂ ਪਹਿਲੇ ਮੈਂ ਸਰ ਕੋਲ ਜਾਣਾ ਔਰ ਇੱਥੇ ਆ ਕਰਕੇ ਮੈਂ ਲਿਆ, ਸਰ, ਤੁਸੀਂ ਤਾਂ ਬੱਲੇ ਬੱਲੇ ਕਰਤੀ ਪੂਰੇ ਪੂਰੇ ਡਿਸਟ੍ਰਿਕਟ ਬਰਨਾਲਾ ਨਹੀਂ, ਪੂਰੇ ਪੰਜਾਬ ਵਿੱਚ ਬੱਲੇ ਬੱਲੇ ਕਰਾਤੀ।
ਕਿੰਨੇ ਮਾਰਕਸ ਦੋਗੇ ਸਰ ਅੱਜ ਦੇ?
ਮੈਂ ਤਾਂ ਬਈ ਮੇਰੇ ਕੋਲ ਤਾਂ ਜਿੰਨੇ ਹੁੰਦੇ ਉਹ ਤੇ ਡਬਲ ਦੇਣ ਨੂੰ ਮੈਂ ਤਿਆਰ ਹਾਂ ਇੱਥੇ।
100 ਚੋਂ 100 ਹੀ ਦੇਵਾਂਗੇ, ਕਿਉਂਕਿ ਜ਼ਿਆਦਾ ਹੁੰਦੇ ਜ਼ਿਆਦਾ ਵੀ ਦੇਵਾਂਗੇ।
ਔਰ ਤੇ ਹਾਂ, 100 ਚੋਂ 100 ਹੀ ਦੇਵਾਂਗੇ। ਲੇਕਿਨ ਮੈਂ ਐਵੇਂ ਕਹਾਂਗਾ, ਵੈਸੇ ਮਾਰਕਸ ਤਾਂ 100 ਤੋਂ 100 ਹੀ ਹੈਗੇ, ਲੇਕਿਨ ਜਿੰਨੇ ਵੀ ਸਕੂਲ ਹੈ ਪੂਰੇ ਪੰਜਾਬ 'ਚ, ਉਹਦੇ ਵਿੱਚ ਮੈਰਿਟ ਵਿੱਚ ਸਾਡਾ ਸਕੂਲ ਗੁਰਪ੍ਰੀਤ ਹੋਲੀ ਹਾਰਟ ਸਕੂਲ ਹੀ ਆਉਂਦਾ ਹੈਗਾ।
ਔਰ ਪੇਰੈਂਟਸ ਔਰ ਬੱਚਿਆਂ ਲਈ ਸਰ ਕੋਈ ਟਿਪਸ ਐਜ਼ ਐਨ?
ਹਾਂਜੀ, ਦੇਖੋ, ਮੈਂ ਪਿਛਲੇ 25 ਸਾਲ ਤੇ ਐਜੂਕੇਸ਼ਨ ਵਿੱਚ ਹੀ ਹੈ ਔਰ ਮੈਂ ਪੜ੍ਹਾ ਵੀ ਚੁੱਕਿਆ ਬੱਚਿਆਂ ਨੂੰ, 20 ਸਾਲ ਪਿਓਰ ਐਡੂਕੇਟਰ ਹੈ। ਤੇ ਮੈਂ ਮਾਤਾ ਪਿਤਾ ਨੂੰ ਅੱਜ ਦੀ ਡੇਟ ਵਿੱਚ ਇਹ ਕਹਾਂਗਾ ਕਿ ਹਰ ਮਾਤਾ ਪਿਤਾ ਚਾਹੁੰਦੇ ਕਿ ਮੇਰਾ ਬੱਚਾ ਅੱਛਾ ਇਨਸਾਨ ਬਣੇ, ਉਹਦਾ ਕਰੀਅਰ ਬਣੇ, ਅੱਛੀ ਪੜ੍ਹਾਈ ਹੋਵੇ। ਕੋਈ ਚੰਡੀਗੜ੍ਹ ਭੇਜ ਰਿਹਾ, ਕੋਈ ਦਿੱਲੀ ਭੇਜ ਰਿਹਾ ਆਪਣੇ ਬੱਚਿਆਂ ਨੂੰ। ਮੈਂ ਬੋਲਦਾ ਕਿ ਹੋ ਸਕਦਾ ਆਉਣੇ ਵਾਲੇ ਟਾਈਮ 'ਚ ਸਰ ਇੱਥੇ ਕੋਚਿੰਗ ਸੈਂਟਰ ਹੀ ਸਟਾਰਟ ਕਰ ਦੇਣ IIT level ਦਾ। ਤਾਂ ਆਪਣੇ ਬੱਚਿਆਂ ਨੂੰ ਪਿਓਰ ਜਿਹੜੀ ਐਜੂਕੇਸ਼ਨ ਅਗਰ ਤੁਸੀਂ ਚਾਹੁੰਦੇ ਹੋ ਤਾਂ ਇੱਥੇ ਦਿਲਵਾਓ, ਕਿਉਂਕਿ ਮੈਂ ਅੱਜ ਦੇ ਜਿਹੜੇ ਫੰਕਸ਼ਨ 'ਚ ਐਕਟੀਵਿਟੀਆਂ ਦੇਖੀਆਂ ਇੱਕ ਹਾਈ ਲੈਵਲ ਦੀ, ਬੱਚੇ ਵਿੱਚ ਇੱਕ UKG ਦੇ ਬੱਚੇ ਵੀ ਇੰਨੇ ਵਧੀਆ ਤਰੀਕੇ ਨਾਲ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਕਿ ਦਿਲ ਖੁਸ਼ ਹੋ ਗਿਆ ਕਿ ਬੱਚਿਆਂ 'ਚ ਇੰਨਾ ਕੌਨਫੀਡੈਂਸ ਕਿੱਥੋਂ ਆ ਗਿਆ। ਪਿੰਡਾਂ ਦੇ ਬੱਚੇ ਜ਼ਿਆਦਾਤਰ ਹੈ ਨਾ, ਆਸੇ ਪਾਸੇ ਦੇ ਹੈ, ਸਿਰਫ ਬਰਨਾਲੇ ਦੇ ਲੋਕਲ ਹੀ ਨਹੀਂ ਹੈਗੇ। ਤਾਂ ਸਾਰੇ ਬੱਚਿਆਂ ਵਾਸਤੇ ਸਰ ਨੇ ਇੱਦਾਂ ਦੇ ਮਤਲਬ ਵੱਡੇ ਵੱਡੇ ਜਿੰਨੇ ਵੀ ਐਜੂਕੇਸ਼ਨਿਸਟ ਹੈ, ਅੱਛੀ ਫੈਕਲਟੀ ਹੈ, ਬਾਹਰੋਂ ਲੈ ਕੇ ਆਏ ਹੈਗੇ ਇੱਥੇ ਹੈ ਨਾ, ਉਹ ਸਾਰੇ ਟ੍ਰੇਨਡ ਕਰ ਰਹੇ ਬੱਚਿਆਂ ਨੂੰ। ਤਾਂ ਮਾਤਾ ਪਿਤਾ ਨੂੰ ਇਹ ਕਹਾਂਗਾ ਕਿ ਸਕੂਲ ਦੇ ਨਾਲ ਨਾਲ, ਸਕੂਲ ਤਾਂ ਇੰਨਾ ਕੰਮ ਕਰ ਹੀ ਰਿਹਾ ਹੈਗਾ ਆਪਣੀ ਤਰਫ 'ਤੇ, ਤੁਸੀਂ ਵੀ ਸਕੂਲ ਨੂੰ ਸਪੋਰਟ ਕਰੋ, ਟੀਚਰਾਂ ਨੂੰ ਸਪੋਰਟ, ਇੱਥੋਂ ਪ੍ਰੋਡਕਟ ਨਿਕਲਣੇ ਵਾਲੇ ਹੈ ਜੀ। Thank you ਜੀ, thank you very much.
ਵਾਸਤੇ ਵੀ ਫੋਟੋ ਲੈ ਲਿਓ ਇੱਕ ਵਰਲਡ ਵਾਈਡ।
ਮਾਈਕ ਕੋਲੇ ਖੜਿਓ। ਇੱਕ ਰਕੇਸ਼ ਜੀ ਦਾ ਕਰਨਾ, ਥੋੜਾ ਜਿਹਾ ਉੱਪਰ ਚੱਕੀ ਸਰ ਮਾਈਕ ਥੋੜਾ। ਸਰ, ਗੁਰਪ੍ਰੀਤ ਪ੍ਰੋਗਰਾਮ ਨੂੰ ਲੈ ਕੇ ਸਰ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹੈਗਾ ਪੇਰੈਂਟਸ ਦਾ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਕਿਹਾ ਵੀ ਇਸ ਐਕਟੀਵਿਟੀ 'ਚ ਪਾਰਟਸ ਲਓ। ਉਸ ਤੋਂ ਬਾਅਦ ਮੈਂ ਕਰਦਾ ਸਾਡੇ ਟੀਚਰਸ ਦਾ, ਜਿਨ੍ਹਾਂ ਨੇ ਲਗਾਤਾਰ ਇੱਕ ਮਹੀਨੇ ਤੋਂ ਇਹਨਾਂ ਦੀ ਜਿਸ ਤਰ੍ਹਾਂ ਇੱਕ ਮਿਲਟਰੀ ਦੀ ਟ੍ਰੇਨਿੰਗ ਹੁੰਦੀ ਹੈ, ਉੱਦਾਂ ਇਹਨਾਂ ਨੂੰ ਡਰਿਲਿੰਗ ਦਿੱਤੀ। ਪਰਫਾਰਮੈਂਸ ਜ਼ਰੂਰ 10 ਮਿੰਟ ਦੀ ਹੁੰਦੀ ਹੈ ਤੇ 15 ਮਿੰਟ ਦੀ ਹੁੰਦੀ ਹੈ। ਜਿਹੜਾ ਬੱਚਾ ਡਰਿਲਿੰਗ ਦੇ ਵਿੱਚ ਸਿੱਖਦਾ, ਜਿਸ ਤਰ੍ਹਾਂ ਮਿਲਟਰੀ ਡਰਿਲਿੰਗ ਦੇ ਵਿੱਚ ਸਿੱਖਦਾ, ਉਹ ਬੱਚੇ ਇੰਨੇ ਜ਼ਿਆਦਾ ਪਾਵਰਫੁੱਲ ਹੋ ਗਏ ਨੇ। ਇਹ ਤੁਸੀਂ ਦੇਖਿਆ ਹੋਣਾ ਹੈ ਕਿ ਬੱਚਿਆਂ ਦੇ ਚਿਹਰੇ ਦੇ ਉੱਪਰ ਕਿੰਨੀ ਜ਼ਿਆਦਾ ਰੌਣਕ ਔਰ ਗਟਸ ਸੀਗੇ। ਇਹ ਬੱਚੇ ਅੱਗੇ ਜਾ ਕੇ ਬਹੁਤ ਤਰੱਕੀ ਕਰਨਗੇ। ਅਸੀਂ ਇਹਨਾਂ ਦੇ ਨਾਲ ਐਜੂਕੇਸ਼ਨ ਦੇ ਉੱਪਰ ਵੀ ਪੂਰਾ ਧਿਆਨ ਦੇ ਰਹੇ ਹੈਗੇ ਹਾਂ ਵੀ ਬੱਚੇ ਨੂੰ ਨਾਲ ਐਜੂਕੇਸ਼ਨ ਵੀ ਅੱਛੀ ਮਿਲੇ, ਉਸ ਦੇ ਲਈ ਅੱਛੀ ਫੈਕਲਟੀ ਹਮੇਸ਼ਾ ਅਰੇਂਜ ਕਰਦੇ ਹੈਗੇ ਆ। ਬਾਕੀ ਸਭ ਤੋਂ ਵੱਡੀ ਗੱਲ, ਜਿਸ ਤਰ੍ਹਾਂ ਹੁਣ ਮੇਰੇ ਨਾਲ ਸੁਨੀਲ ਕੌਸ਼ਲ ਜੀ ਖੜ੍ਹੇ ਆ, ਸਾਨੂੰ ਬੜੀਆ ਫੈਕਲਟੀ ਪ੍ਰੋਵਾਈਡ ਕਰਦੇ ਆ। ਅਮਨਦੀਪ ਟਾਂਗਰੀ ਸਰ ਹੈ, ਸਾਡੇ ਸੀਨੀਅਰ ਯੂਨੀਵਰਸਿਟੀ ਦੇ ਡਾਇਰੈਕਟਰ ਨੇ, ਇਹ ਵੀ ਸਾਡੀ ਬਹੁਤ ਸਪੋਰਟ ਕਰਦੇ ਹੈਗੇ ਆ। ਇਹਨਾਂ ਲੋਕਾਂ ਨਾਲ ਸਾਡੀ ਸਪੋਰਟ ਨਾਲ ਸਾਡੇ ਹੌਸਲੇ ਹੋਰ ਵੀ ਬੁਲੰਦ ਹੁੰਦੇ ਹੈਗੇ ਆ ਵੀ ਅਸੀਂ ਇੱਕ ਪਿੰਡ ਦੇ ਵਿੱਚ ਹੁੰਦੇ ਹੋਏ ਵੀ, ਛੋਟੇ ਜਿਹੇ ਮਹਿਲ ਕਲਾਂ ਦੇ ਵਿੱਚ ਹੁੰਦੇ ਹੋਏ ਵੀ, ਸਾਡੇ ਸੁਪਨੇ ਚੰਡੀਗੜ੍ਹ ਦਿੱਲੀ ਵਰਗੇ ਹੀ ਨੇ ਕਿ ਸਾਡੇ ਬੱਚੇ, ਉਹਨਾਂ ਨੂੰ ਇਹ ਫੀਲਿੰਗ ਹੋਵੇ ਵੀ ਅਸੀਂ ਚੰਡੀਗੜ੍ਹ ਦਿੱਲੀ ਵਰਗੇ ਇੰਸਟੀਚਿਊਟ 'ਚ ਹੀ ਪੜ੍ਹ ਰਹੇ ਹਾਂ। ਤੁਸੀਂ ਦੇਖਿਆ ਹੋਣਾ ਹੈ, ਜਿਵੇਂ ਘੁੰਮਦੇ ਰਹਿੰਦੇ ਸਕੂਲ ਦੇ ਵਿੱਚ ਦੇਖਿਆ, ਹਰ ਜਗ੍ਹਾ ਪੱਕੀ ਜਗ੍ਹਾ ਬਣਾਈ ਹੋਈ ਹੈ, ਬੱਸਾਂ ਖੜ੍ਹਾਉਣ ਵਾਸਤੇ ਸ਼ੈੱਡ ਦਾ ਅਰੇਂਜਮੈਂਟ ਹੈ, ਛੋਟਿਆਂ ਬੱਚਿਆਂ ਵਾਸਤੇ ਸਵੀਮਿੰਗ ਪੂਲ ਦਾ ਅਰੇਂਜਮੈਂਟ ਹੈ।
ਅੱਜ ਇੱਕ ਨਵੀਂ ਚੀਜ਼ ਦੇਖੀ, ਇੱਕ ਪ੍ਰੀ ਨਰਸਰੀ ਦੇ ਬੱਚੇ ਜਿਹੜੇ 2 ਮਹੀਨੇ ਪਹਿਲਾਂ ਜਿਨ੍ਹਾਂ ਨੇ ਐਂਟਰੀ ਲੈਤੀ ਹੈ, ਉਹਨਾਂ ਦੀ ਪਰਫਾਰਮੈਂਸ ਦੇਖ ਕੇ ਸਾਡੇ ਚੀਫ ਗੈਸਟ ਮਾਨਨੀय ਹਰਪਾਲ ਸਿੰਘ ਚੀਮਾ ਜੀ, ਸਾਡੇ ਫਾਈਨਾਂਸ ਮਿਨਿਸਟਰ, ਉਸ ਤੋਂ ਬਾਅਦ ਇੱਕ ਗਰਲ ਚਾਈਲਡ ਦੇ ਉੱਪਰ ਸਾਡਾ ਪ੍ਰੋਗਰਾਮ ਹੋਇਆ, ਚੀਮਾ ਜੀ ਖੁਦ ਰੋਣ ਲੱਗ ਗਏ। ਉਹਨਾਂ ਨੇ ਫਿਰ ਸਟੇਜ ਦੇ ਉੱਪਰ ਜੋ ਸਪੀਚ ਦਿੱਤੀ, ਸਾਰੇ ਦਰਸ਼ਕਾਂ ਨੇ ਸੁਣੀ, ਉਹ ਬਾਕੀ ਇਮੋਸ਼ਨਲ ਹੋ ਗਏ ਵੀ ਇਹ ਸਕੂਲ ਬਹੁਤ ਤਾਰੀਫ ਕੀਤੀ ਸਾਡੀ। ਮੈਂ ਆਪਦੀ ਤਾਰੀਫ ਆਪ ਕੀ ਕਰਾਂ? ਉਹਨਾਂ ਨੇ ਸਾਨੂੰ ਬਹੁਤ ਹੌਸਲਾ ਅਫਜ਼ਾਈ ਕੀਤੀ। ਮੈਂ ਇਹੀ ਕਹੂੰਗਾ, ਅਸੀਂ ਅੱਗੇ ਤੋਂ ਵੀ ਵਾਅਦਾ ਕਰਦੇ ਹਾਂ, ਇੱਥੇ ਵਧੀਆ ਐਜੂਕੇਸ਼ਨ ਦੇਵਾਂਗੇ, ਵਧੀਆ ਬੱਚਿਆਂ ਨੂੰ ਪਲੇਟਫਾਰਮ ਦੇਵਾਂਗੇ ਤੇ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਤੇ ਬਾਕੀ ਸਭ ਤੋਂ ਐਂਡ ਦੇ ਵਿੱਚ ਮੈਂ ਮੀਡੀਆ ਦਾ, ਜਿਹੜਾ ਮੇਰੀ ਇੰਨੀ ਸਪੋਰਟ ਕਰਦਾ ਹੈ, ਮੈਂ ਉਹਦਾ ਬਹੁਤ ਧੰਨਵਾਦੀ ਹਾਂ, ਬਹੁਤ ਖੁਸ਼ ਹਾਂ। Thank you everyone, thank you.
Sir, ਜਿੱਥੇ ਤੁਸੀਂ ਵਧਾਈ ਦੇ ਪਾਤਰ ਹੋ ਤੇ ਮੈਂ ਜਸਟ ਇੱਕ ਸਵਾਲ ਪੁੱਛਣਾ ਚਾਹਾਂਗਾ ਕਿ ਬੱਚਿਆਂ ਨੂੰ ਕਿੰਨੀ ਤਿਆਰੀ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋਇਆ? ਲੱਗਦਾ ਕਿ ਸਾਲ ਸਾਲ, 2-2 ਸਾਲ ਤੋਂ ਤਿਆਰੀ ਕਰ ਰਹੇ ਨੇ?
ਬੱਚਿਆਂ ਨੂੰ ਜੀ ਅਸੀਂ ਸਿਰਫ 22 ਦਿਨ ਦਿੱਤੇ, 22 ਡੇਜ਼, ਕਿਉਂਕਿ ਸਾਡੇ ਉਸ ਤੋਂ ਪਹਿਲਾਂ ਪੇਪਰ ਸੀਗੇ। 22 ਡੇਜ਼ ਦੇ ਵਿੱਚ ਬੱਚਿਆਂ ਨੇ, ਮਤਲਬ ਅਸੀਂ ਉਹਨਾਂ ਨੂੰ ਕਿਹਾ ਵੀ ਘਰ ਜਾ ਕੇ ਵੀ ਤੁਸੀਂ ਥੋੜ੍ਹੀ ਬਹੁਤ ਪ੍ਰੈਕਟਿਸ ਕਰੋ, ਤਾਂ ਸਾਨੂੰ ਰਿਪਲਾਈ ਇਹ ਹੁੰਦਾ ਸੀ ਬੱਚਿਆਂ ਦਾ, "ਸਰ, ਅਸੀਂ ਇੱਥੇ ਹੀ ਇੰਨਾ ਕਰ ਲਿਆ ਹੈਗਾ, ਸਾਨੂੰ ਘਰ ਤਾਂ ਅਸੀਂ ਜਾ ਕੇ ਪੜ੍ਹਾਂਗੇ ਹੁਣ ਉਸ ਤੋਂ ਬਾਅਦ।" ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
Thank you sir.
Thank you very
ਇਹ ਮੈਨੇਜਮੈਂਟ ਹੈਡ ਨੇ ਗੁਰਪ੍ਰੀਤ ਹੋਲੀ ਹਾਰਟ ਦੇ। ਸਰ, ਸਭ ਤੋਂ ਪਹਿਲਾਂ ਆਗਾਜ਼ ਪ੍ਰੋਗਰਾਮ ਨੂੰ ਲੈ ਕੇ ਤੁਹਾਡਾ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਦਿੰਦੇ ਆ। ਕੀ ਕੀ ਕਹਿਣਾ ਚਾਹੋਗੇ ਕੀ?
ਸਰ, ਐਕਚੁਅਲੀ ਮੈਂ ਖੁਦ ਚੰਡੀਗੜ੍ਹ, ਗੁੜਗਾਉਂ ਤੋਂ ਸਟੱਡੀ ਕੀਤੀ ਹੋਈ ਹੈ, ਮਤਲਬ ਐਮਬੀਏ ਕੀਤੀ ਹੋਈ ਹੈ, ਲਾਅ ਕੀਤੀ ਹੋਈ ਹੈ। ਮਤਲਬ ਨਾ ਸਾਡਾ ਇੱਕ ਵਿਜ਼ਨ ਆ ਕਿ ਅਸੀਂ ਜਿਹੜਾ ਕੁਝ ਮਤਲਬ ਮੈਂ ਉੱਥੇ ਦੇਖਿਆ ਜਾਂ ਉੱਥੇ ਪੜ੍ਹਿਆ ਜਾਂ ਉੱਥੇ ਫੈਸਿਲਿਟੀਜ਼ ਜਿਹੜੇ ਪ੍ਰੋਵਾਈਡ ਕਰ ਰਹੇ ਨੇ, ਮਤਲਬ ਸਾਡਾ ਵਿਜ਼ਨ ਸੀ ਕਿ ਅਸੀਂ ਉਹ ਫੈਸਿਲਿਟੀਜ਼ ਇੱਥੇ ਵਿਲੇਜ ਰੂਰਲ ਏਰੀਆ ਦੇ ਵਿੱਚ ਦਈਏ, ਤਾਂ ਕਿ ਮਤਲਬ ਜਿਹੜੇ ਇੱਥੇ ਰੂਰਲ ਏਰੀਆ ਦੇ ਵਿੱਚ ਨੇ ਜਾਂ ਡਿਪਰੀਵਡ ਨੇ, ਬਾਹਰ ਨਹੀਂ ਜਾ ਸਕਦੇ ਕਿਸੇ ਵੀ XYZ reason ਕਰਕੇ, ਕਿ ਉਹਨਾਂ ਦਾ ਇੱਕ ਪਲੇਟਫਾਰਮ ਇੱਕ ਜੂਨੀਅਰ ਲੈਵਲ ਤੋਂ ਸਟਾਰਟ ਕੀਤਾ ਜਾਵੇ। ਜਿੱਦਾਂ ਕਿ ਇੱਕ ਡਾਕਟਰ ਆ, ਉਸਨੇ ਇੱਕ ਪੇਸ਼ੈਂਟ ਨੂੰ ਕੱਟਣਾ ਗਾ, ਉਸ ਨੂੰ ਬਹੁਤ ਜ਼ਿਆਦਾ ਕੌਨਫੀਡੈਂਸ ਜਾਂ ਬਹੁਤ ਜ਼ਿਆਦਾ ਉਸ ਨੂੰ ਐਨਰਜੀ ਚਾਹੀਦੀ ਹੁੰਦੀ ਆ। ਤੇ ਜਿਹੜਾ ਆਪਾਂ ਇਹ ਆਗਾਜ਼ ਪ੍ਰੋਗਰਾਮ ਕਰ ਰਹੇ ਹਾਂ, ਸ਼ੋਅ ਕਰ ਰਹੇ ਹਾਂ, ਉਹਦੇ ਵਿੱਚ ਬੱਚਿਆਂ 'ਚ ਇੰਨਾ ਕੌਨਫੀਡੈਂਸ ਬਿਲਡ ਅਪ ਕਰ ਦਿੱਤਾ ਗਾ, ਚਾਹੇ ਉਹ ਆਈਏਐਸ ਦੀ ਇੰਟਰਵਿਊ ਦੇ ਦੇ, ਚਾਹੇ ਉਹ ਇੱਕ ਡਾਕਟਰ ਦੀ ਲਾਈਨ 'ਚ ਚਲਾ ਜਾਵੇ, ਕੋਈ ਚਾਹੇ ਇੰਜੀਨੀਅਰ ਚਲਾ ਬਣ ਜਾਵੇ, ਉਸ 'ਚ ਉਹ ਖੁਦ ਇੰਨਾ ਸੈਲਫ ਕੌਨਫੀਡੈਂਟ ਹੋ ਚੁੱਕਿਆ ਕਿ ਉਹ ਆਪਣਾ ਕੋਈ ਵੀ ਫੀਲਡ ਚੂਜ਼ ਕਰਕੇ ਆਪਣੀ ਫੀਲਡ 'ਚ ਸਕਸੈਸ ਹੋ ਸਕਦਾ ਹੈਗਾ।
ਕਿੰਨਾ ਕਿ ਸਰ ਪੇਰੈਂਟਸ ਔਰ ਬੱਚਿਆਂ ਦਾ ਕਿੰਨਾ ਕੁ ਸਹਿਯੋਗ ਮਿਲਿਆ? ਕਿਉਂਕਿ ਪੜ੍ਹਾਈ ਦੇ ਨਾਲ ਨਾਲ ਇਹ ਸਾਰੀਆਂ ਚੀਜ਼ਾਂ ਮੈਨੇਜ ਕਰਨਾ ਕਾਫੀ ਡਿਫਿਕਲਟ।
ਬਿਲਕੁਲ ਸਰ, ਬਿਲਕੁਲ। ਇਹ ਆਪਾਂ ਨੂੰ ਪਰਫਾਰਮੈਂਸ ਤਾਂ ਲੱਗਦੀ ਆ 5 ਜਾਂ 10 ਮਿੰਟ ਦੀ, ਪਰ ਇਸ ਪਰਫਾਰਮੈਂਸ ਨੂੰ ਰੈਡੀ ਕਰਨ ਵਾਸਤੇ, ਪ੍ਰਿਪੇਅਰ ਕਰਨ ਵਾਸਤੇ ਉਹਨਾਂ ਦੇ ਕਾਸਟਿਊਮ, Song selection ਹੋ ਗਈ ਤੇ ਉਹਨਾਂ ਦੀ ਰਿਹਰਸਲਸ। ਆਪਾਂ 10 ਮਿੰਟ ਦੀ ਪਰਫਾਰਮੈਂਸ ਵਾਸਤੇ ਇੱਕ ਦਿਨ ਦੇ ਵਿੱਚ 10 ਵਾਰੀ ਰਿਹਰਸਲ ਕਰਦੇ ਸੀ। 22 ਡੇਜ਼ ਤੋਂ ਇਹ ਰਿਹਰਸਲ ਚੱਲ ਰਹੀਆਂ ਨੇ, ਮਤਲਬ ਆਲਮੋਸਟ 200 ਟਾਈਮਸ ਇਹਨਾਂ ਨੇ ਰਿਹਰਸਲ ਕਰ ਚੁੱਕੇ ਆ। ਤੁਸੀਂ ਖੁਦ ਦੇਖੋ ਕਿ ਇਹਨਾਂ ਦੇ ਕਿੰਨੇ ਐਫਰਟਸ ਨੇ ਤੇ ਪੇਰੈਂਟਸ ਦੇ ਕਿੰਨੇ ਐਫਰਟਸ ਨੇ। ਜਿਹੜੇ ਸਾਡਾ ਇੱਥੇ ਜਿਨ੍ਹਾਂ ਨੇ ਸਾਡਾ ਰੰਗ ਬੰਨ੍ਹਿਆ ਗਾ, ਸਾਡੇ ਜਿਹੜੇ ਚੀਫ ਗੈਸਟ ਸੀ ਹਰਪਾਲ ਸਿੰਘ ਚੀਮਾ ਜੀ, ਉਹ ਵੀ ਬਹੁਤ ਖੁਸ਼ ਹੋ ਕੇ ਗਏ ਨੇ ਕਿ ਇੱਦਾਂ ਦਾ ਪ੍ਰੋਗਰਾਮ, ਮਤਲਬ ਮੈਂ ਜਿਹੜੇ ਗਲੋਬਲ ਸਿਟੀਜ਼ ਨੇ ਉੱਥੇ ਫੰਕਸ਼ਨਸ ਹੁੰਦੇ ਨੇ, ਇਵੈਂਟਸ ਹੁੰਦੇ ਨੇ, ਮੈਂ ਉੱਥੇ ਦੇਖਦਾਗਾ, ਤਾਂ ਮੈਨੂੰ ਅੱਜ ਇੱਥੇ ਦੇਖਣ ਨੂੰ ਮਿਲਿਆ। ਬਾਕੀ ਸਾਡੇ ਸੁਨੀਲ ਕੌਸ਼ਿਕ ਜੀ ਨੇ, ਅਮਨਦੀਪ ਟਾਂਗਰੀ ਜੀ ਨੇ, ਇਹਨਾਂ ਨੇ ਸਾਡੇ ਪ੍ਰੋਗਰਾਮ 'ਚ ਆ ਕੇ ਹੋਰ ਚਾਰ ਚੰਨ ਲਗਾ ਦਿੱਤੇ ਨੇ। ਇਲਾਕੇ ਦੇ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰ ਜਿਹੜਾ ਕਿ ਜਿੱਦਾਂ ਕਿ ਇੱਦਾਂ ਇਹ ਪ੍ਰੋਗਰਾਮ ਹੋ ਰਿਹਾ ਗਾ ਕਿ ਉਸ ਦੇ ਵਿੱਚ ਉਹਨਾਂ ਨੇ ਪਹਿਲਾਂ ਹੀ ਆਪਣਾ ਪੂਰਾ ਕੋਆਪਰੇਟ ਕਰਕੇ ਵੱਧ ਤੋਂ ਵੱਧ ਸਾਡੇ 'ਤੇ ਟਰਸਟ ਕੀਤਾ ਗਾ, ਤਾਂ ਅਸੀਂ ਵੀ ਉਹਨਾਂ ਨੂੰ ਉਹਨਾਂ ਦਾ ਜਿਹੜਾ ਟਰਸਟ ਆ ਬਿਲਡਅਪ ਕਰਕੇ ਰੱਖਿਆ ਗਾ। ਅਸੀਂ ਹੋਰ ਵੀ ਅੱਗੇ ਤੋਂ ਇਸ ਤੋਂ ਇੱਦਾਂ ਤੋਂ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਹਨੂੰ ਮਤਲਬ ਹੋਰ ਉੱਚਾ ਲੈ ਕੇ ਜਾਵਾਂਗੇ ਜੀ।
One of the best days, 2024 ਖਤਮ ਹੋ ਰਿਹਾ ਹੈ। ਸੋ ਇੱਕ ਚੀਜ਼ ਮੈਂ ਬਹੁਤ ਜ਼ਰੂਰੀ ਕਹਿਣਾ ਚਾਹੂੰਗੀ ਕਿ 2024 ਜ਼ਰੂਰ ਖਤਮ ਹੋ ਰਿਹਾ, ਪਰ ਆਗਾਜ਼ ਬੜੀ ਨਵੀਂ ਚੀਜ਼ਾਂ ਦਾ ਹੋਇਆ। ਸੋ 2025 ਤੇ ਉਹ ਅੱਗੇ ਲਾਈਫ GHSPS ਤੇ ਸਾਡੇ ਸਾਰਿਆਂ ਲਈ ਇੱਕ ਬੜਾ ਆਗਾਜ਼ ਲੈ ਕੇ ਜ਼ਰੂਰ ਆਊਗੀ, ਇਹ ਕਹਿਣਾ ਚਾਹੂੰਗੀ।
ਇੱਕ ਬੜਾ ਸੀਨ ਸੁੰਦਰ ਦੇਖਣ ਨੂੰ ਮਿਲਿਆ ਜੋ ਕਿ ਅਲੱਗ-ਅਲੱਗ ਸਟੇਟ ਦਾ ਕਲਚਰ ਤੁਸੀਂ ਦਿਖਾਇਆ ਬੱਚਿਆਂ ਤੋਂ। ਕਿੱਦਾਂ ਪ੍ਰਪੇਅਰ ਕੀਤਾ ਹੈ ਸਭ ਕੁਝ?
ਮੈਂ ਬਰੀਫਲੀ ਦੱਸੂੰਗੀ ਕਿਉਂਕਿ ਮੈਂ ਸਿਰਫ ਐਂਕਰ ਹਾਂ, ਬਟ ਮਿਹਨਤ ਜਿਹੜੀ ਹੈ ਉਹ ਇਹ ਟੀਮ ਖੜੀ ਹੈ ਤੁਹਾਡੇ ਨਾਲ ਸਾਹਮਣੇ। ਬਟ ਮੈਂ ਜਿੰਨਾ ਮੈਂ ਆਬਜ਼ਰਵ ਕੀਤਾ ਤੇ ਮੈਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਬੱਚੇ ਜਿਹੜੇ ਹੈ ਉਹ ਬਹੁਤ ਕੌਨਫੀਡੈਂਟ ਹੈ, ਚਾਹੇ ਉਹ ਫਰੰਟ ਸਟੇਜ ਹੋਣ, ਚਾਹੇ ਉਹ ਬੈਕ ਸਟੇਜ ਹੋਣ। ਪ੍ਰਿਪਰੇਸ਼ਨ ਦੀ ਗੱਲ ਕਰੀਏ ਤਾਂ ਜਿੰਨਾ ਕੁ ਮੈਨੂੰ ਆਈਡੀਆ ਹੈ ਤਾਂ I think 15 to 20 days ਦੇ ਵਿੱਚ ਬੱਚਿਆਂ ਨੇ ਪ੍ਰਿਪਰੇਸ਼ਨ ਕੀਤੀ ਹੈ ਤੇ ਉਹਦੇ ਵਿੱਚ ਵੀ ਬਹੁਤ ਫੇਰ ਬਦਲ ਹੋਏ ਸੀਗੇ ਪ੍ਰੋਗਰਾਮਸ ਦੇ, ਪਰ ਬੱਚੇ ਕੌਨਫੀਡੈਂਸ ਜਿਹੜਾ ਲੈਵਲ ਹੈ ਉਹ ਹਾਈ ਸੀਗਾ ਤੇ ਬੱਚੇ ਹਮੇਸ਼ਾ ਇਹ ਕਹਿੰਦੇ ਰਹੇ ਵੀ ਸਾਨੂੰ ਡਬਲ ਪਰਫਾਰਮੈਂਸ ਕਰਨੀ ਹੈ ਜਾਂ ਅਸੀਂ ਤਿੰਨ ਪਰਫਾਰਮੈਂਸ ਵੀ ਕਰ ਸਕਦੇ ਹਾਂ। That was the confidence level of the students and it was great.
ਬਹੁਤ ਬਹੁਤ ਸਵਾਗਤ ਹੈ।
Thank you, sir.
ਕੀ ਕਹੋਗੇ ਅੱਜ ਦੇ ਸਮਾਗਮ ਨੂੰ ਲੈ ਕੇ?
ਸਰ, ਐਕਸਟ੍ਰੀਮਲੀ ਫਸਟ ਮੈਂ ਇਹੀ ਕਹੂੰਗੀ ਕਿ ਬਹੁਤ ਟਾਈਮ ਤੋਂ ਜੋ ਸੀ ਉਹ ਵੇਟ ਹੋ ਰਿਹਾ ਸੀ ਇਸ ਐਨੂਅਲ ਡੇ ਦਾ। Annual day means collaboration of the whole years, ਹੈ ਨਾ? ਤਾਂ ਇਹ ਸਾਡਾ ਜਿਹੜਾ ਐਨੂਅਲ ਫੰਕਸ਼ਨ ਹੈ, ਉਹਦਾ ਨਾਮ ਹੈ ਆਗਾਜ਼। ਤੇ ਆਗਾਜ਼ ਕਿਸ ਚੀਜ਼ ਦਾ ਹੈ? ਨਵੀਂ ਅਚੀਵਮੈਂਟਸ ਨੂੰ ਲੈ ਕੇ, ਨਵੇਂ ਗੋਲਸ ਨੂੰ, ਨਵੇਂ ਸਾਡੇ ਵਿਜ਼ਨਸ ਨੂੰ ਲੈ ਕੇ ਕਿ ਬੱਚਿਆਂ ਨੂੰ ਐਕੈਡੈਮਿਕਸ ਦੇ ਨਾਲ ਨਾਲ ਜਿਹੜਾ ਹੈਗਾ ਹੈ, ਉਹ ਅਸੀਂ ਕੋਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਪਾਰਟਿਸਿਪੇਸ਼ਨ ਜ਼ਿਆਦਾ ਤੋਂ ਜ਼ਿਆਦਾ ਕਰਵਾਈਏ, ਸੋ that ਬੱਚੇ ਜਿਹੜੇ ਆ ਆਪਣਾ ਕੌਨਫੀਡੈਂਸ ਆਲਵੇਜ਼ ਬੂਸਟ ਅਪ ਰੱਖਣ।
ਮੈਮ, ਇੱਕ ਗੱਲ ਹੋਰ ਕਿ ਆਗਾਜ਼ ਦਾ ਆਗਾਜ਼ ਕਿੱਥੋਂ ਜਿਹਨ ਚ ਆਇਆ ਕਿ ਆਗਾਜ਼ ਕੀਤਾ ਜਾਵੇ ਪ੍ਰੋਗਰਾਮ ਦਾ?
Very nice question, sir. ਆਗਾਜ਼ ਮਤਲਬ ਕਿਸੇ ਵੀ ਚੀਜ਼ ਦੀ ਨਵੀਂ ਸ਼ੁਰੂਆਤ, that is the beginning. ਤਾਂ ਆਪਣਾ ਥੋੜਾ ਜਿਹੜਾ ਐਨੂਅਲ ਫੰਕਸ਼ਨ ਹੈ, ਉਹਦੇ ਵਿੱਚ ਇਹੀ ਪਰਪਸ ਹੈ ਸਾਡਾ ਕਿ ਬੱਚਿਆਂ ਦੇ ਜਿਹੜੇ ਕੌਨਫੀਡੈਂਸ ਨੂੰ ਉਹ ਬਹੁਤ ਅੱਗੇ ਲੈ ਕੇ ਜਾਇਆ ਜਾਵੇ। ਬੱਚੇ ਕਦੇ ਵੀ ਸਟੇਜ ਤੇ ਜਾ ਕੇ ਜੋ ਹੈ ਨਰਵਸ ਨਾ ਰਹਿਣ, ਕਦੇ ਵੀ ਉਹ ਇਹ ਨਾ ਸੋਚਣ ਕਿ ਮੈਂ ਇਹ ਛੋਟੀ ਸਟੇਜ ਤੇ ਖੜਾ ਜਾਂ ਵੱਡੀ ਸਟੇਜ ਤੇ ਖੜਾ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਬੱਚੇ 'ਚ ਇੰਨਾ ਕੌਨਫੀਡੈਂਸ ਹੋਵੇ ਕਿ ਉਹਨੂੰ ਕਿੱਥੇ ਵੀ ਬੋਲਣ ਦਾ ਮੌਕਾ ਮਿਲੇ ਤਾਂ ਉਹ ਬੱਚਾ ਕਿਤੇ ਵੀ ਹੈਜ਼ੀਟੇਟ ਨਾ ਕਰੇ।
ਸਾਡਾ ਪੰਜਾਬ ਸਟੇਟ ਹੋਣ ਦੇ ਬਾਵਜੂਦ ਵੀ ਦੂਸਰੇ ਸਟੇਟ ਦਾ ਕਲਚਰ ਦਾ ਪ੍ਰੋਗਰਾਮ ਬਹੁਤ ਬੱਚਿਆਂ ਨੇ ਪਰਫੈਕਟ ਢੰਗ ਨਾਲ ਨਿਭਾਇਆ, ਤਾਂ ਬੱਚਿਆਂ ਨੂੰ ਕਿੰਨੀ ਕੁ ਮੁਸ਼ੱਕਤ, ਕਿੰਨੀ ਕੁ ਮੁਸ਼ਕਿਲ ਕਰਨੀ ਪਈ?
ਸਰ, ਮੁਸ਼ੱਕਤ ਦੀ ਗੱਲ ਕਰੀਏ ਤਾਂ ਬੱਚਿਆਂ ਨੂੰ ਮਤਲਬ ਹਾਰਡ ਵਰਕ ਤਾਂ ਕਰਨਾ ਪਿਆ ਇਹਦੇ ਲਈ, because Punjab 'ਚ ਰਹਿ ਕੇ ਉਹਨਾਂ ਨੇ ਅਦਰ ਕਲਚਰ ਨੂੰ ਜਿਹੜਾ ਉਹ ਪ੍ਰੈਜ਼ੈਂਟ ਕੀਤਾ ਹੈ। ਤੇ ਉਹਦੇ ਲਈ ਸਭ ਤੋਂ ਪਹਿਲਾਂ ਮੈਂ thanks ਕਰੂੰਗੀ ਸਾਡੇ ਮੈਨੇਜਮੈਂਟ ਮੈਂਬਰਸ ਦਾ ਕਿ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਇਹਨੂੰ ਪ੍ਰੈਜ਼ੈਂਟ ਕਰਨ ਲਈ ਬਾਹਰੋਂ ਕੋਰੀਓਗ੍ਰਾਫਰਸ ਚਾਹੀਦੇ ਨੇ, ਤਾਂ ਉਹ ਕੋਰੀਓਗ੍ਰਾਫਰਸ ਜਿਹੜੇ ਆ ਉਹ ਬੰਬੇ ਤੋਂ ਆਏ ਹੋਏ ਆ, ਕੋਈ ਦਿੱਲੀ ਤੋਂ ਨੇ, ਕੋਈ ਮਹਾਰਾਸ਼ਟਰ ਤੋਂ ਵੀ ਨੇ ਇੱਕ, ਤੇ ਇੱਕ ਯੂਪੀ ਤੋਂ ਵੀ ਨੇ। ਮਤਲਬ ਉਹ ਸਾਰਾ ਸਰਾਊਂਡਿੰਗ ਸਾਡੇ ਕੋਲੇ ਇੰਡੀਆ ਦਾ ਆਲਰੇਡੀ ਆ ਗਿਆ, ਤਾਂ ਪੰਜਾਬ ਤਾਂ ਆਲਰੇਡੀ ਨੰਬਰ 1 ਹੈਗਾ ਹੀ ਹੈ ਜੀ। ਤਾਂ ਇਹਦੇ ਵਿੱਚ ਉਹਨਾਂ ਦਾ ਬਹੁਤ ਸਹਿਯੋਗ ਹੈ। ਤਾਂ ਮੇਰੀ ਟੀਮ, ਜਿਹੜੇ ਮੇਰੇ ਟੀਚਰਸ ਹੈ, ਉਹ ਮੇਰੀ ਸਟਰੈਂਥ ਹੈ। ਮਤਲਬ ਉਹਨਾਂ ਨੇ ਹਰ ਇੱਕ ਚੀਜ਼ ਨੂੰ, ਮਤਲਬ ਜਿਹੜਾ ਕਲਚਰ ਹੈ, ਆਪਣੇ ਐਕੈਡੈਮਿਕਸ ਦੇ ਵਿੱਚ ਵੀ ਆਪਾਂ ਬੱਚਿਆਂ ਨੂੰ ਸਿਖਾਉਂਦੇ ਆ ਕਿ ਕਿੱਦਾਂ ਹਰ ਇੱਕ ਸਟੇਟ ਦੀ ਅਲੱਗ-ਅਲੱਗ ਡਰੈਸਿਸ ਨੇ, ਅਲੱਗ-ਅਲੱਗ ਕਲਚਰ ਹੈ, ਕਿਵੇਂ ਉਹਨਾਂ ਦਾ ਖਾਣ ਪਾਨ ਹੈ, ਉਹ ਸਭ ਨੂੰ ਦਿਖਾ ਕੇ, ਉਹ ਬੱਚਿਆਂ ਦੇ ਮਾਈਂਡ 'ਚ ਰੱਖ ਕੇ ਅਸੀਂ ਇਸ ਕਲਚਰ ਨੂੰ ਪਰਫਾਰਮ ਕਰਵਾਇਆ।
ਵੰਸ ਅਗੇਨ ਮੈਮ, ਸਾਡੇ ਚੈਨਲ ਦੀ ਟੀਮ ਦੇ ਵੱਲੋਂ ਆਗਾਜ਼ ਦਾ ਆਗਾਜ਼ ਕਰਨ ਲਈ ਬਹੁਤ ਬਹੁਤ ਮੁਬਾਰਕਾਂ, ਸ਼ੁਭਕਾਮਨਾਵਾਂ।
Sir, I would like to thanks to all of you. You have to come and give your precious time. Thank you so much, sir.